ਇੱਕ ਮਨੁੱਖ ਜਿਸ ਨੂੰ ਅੱਖਾਂ ਤੋਂ ਕੁਝ ਨਹੀਂ ਨਜ਼ਰ ਆਉਂਦਾ, ਜਿਹੜੇ ਸਫ਼ਰ ਉੱਤੇ ਉਹ ਤੁਰ ਪਿਆ, ਉਹ ਸਫ਼ਰ ਵੀ ਬੜਾ ਕਠਿਨ ਹੈ, ਉੱਚੀਆਂ ਨੀਵੀਆਂ ਥਾਵਾਂ ਵਾਲਾ, ਪਹਾੜੀਆਂ ਤੇ ਖੱਡਾਂ ਵਾਲਾ ਔਖਾ ਪੈਂਡਾ ਹੈ, ਨਿੱਕੀ ਜਿਹੀ ਪਗਡੰਡੀ ਹੈ। ਉੱਤੋਂ ਉਸਨੇ ਆਪਣੇ ਸਿਰ ਉੱਤੇ ਬਹੁਤਾ ਭਾਰ ਚੁੱਕ ਲਿਆ। ਬੋਝ ਆਪਣੇ ਸਰੀਰ ਦੀ ਤਾਕਤ ਨਾਲੋਂ ਕਿਤੇ ਜ਼ਿਆਦਾ ਆਪਣੇ ਉੱਤੇ ਉਸਨੇ ਮੋਢਿਆਂ ਤੇ ਸਿਰ ਤੇ ਧਰਿਆ ਹੋਇਆ। ਮਹਾਰਾਜ ਦੀ ਉਦਾਹਰਣ ਹੈ, ਹਜ਼ੂਰ ਕਹਿੰਦੇ ਨੇ, ਅੰਧੁਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾਂ ਹਉ ਚੜ੍ਹ ਲੰਘਾਂ ਕਿਤ। ਮਨੁੱਖ ਨੂੰ ਅੰਨ੍ਹਾ ਇਸ ਕਰਕੇ ਆਖਿਆ ਕਿ ਇਸ ਦੇ ਕੋਲ ਗਿਆਨ ਦੇ ਨੇਤਰ ਨਹੀਂ, ਸਮਝ ਵਿਵੇਕ ਤੋਂ ਸੱਖਣਾ ਹੁੰਦਾ ਜਦੋਂ ਜੀਵ, ਤਾਂ ਮਹਾਰਾਜ ਉਹਨੂੰ ਅੰਨ੍ਹੇ ਦੀ ਸੰਗਿਆ ਦਿੰਦੇ ਨੇ। ਜਿਵੇਂ ਕਿਸੇ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਦਿਨ ਹੈ ਕਿ ਰਾਤ ਹੈ, ਧੁੱਪ ਹੈ ਕਿ ਛਾਂ ਹੈ, ਕੋਈ ਰੰਗ ਨਹੀਂ, ਕੋਈ ਕੁਝ ਵੀ ਨਹੀਂ। ਇਸੇ ਤਰ੍ਹਾਂ ਵਿਵੇਕ ਤੋਂ ਸੱਖਣਾ ਮਨੁੱਖ ਪਾਪ ਪੁੰਨ, ਧਰਮ ਅਧਰਮ, ਸੱਚ ਝੂਠ, ਸਹੀ ਗਲਤ, ਇਹਨਾਂ ਚੀਜ਼ਾਂ ਦੇ ਭੇਤ ਨਹੀਂ ਸਮਝਦਾ। ਅਗਿਆਨ ਅੰਧਲਾਪਨ ਹੈ, ਅੰਨ੍ਹਾਪਨ ਹੈ, ਹਨੇਰਾ ਹੈ। ਜੀਵਨ ਦਾ ਜਿਹੜਾ ਰਸਤਾ ਹੈ ਉਹਨੂੰ ਮਹਾਰਾਜ ਨੇ ਔਖਾ ਰਸਤਾ ਲਿਖਿਆ ਹੈ ਵੀ ਸਦਾ ਇੱਕ ਸਾਰ ਜੀਵਨ ਦਾ ਸਮਾਂ ਨਹੀਂ ਰਹਿੰਦਾ, ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਵੱਖ-ਵੱਖ ਤਰ੍ਹਾਂ ਦੇ ਹਾਲਾਤ ਬਣਦੇ ਨੇ, ਸਿਚੁਏਸ਼ਨ ਬਣਦੀ ਹੈ। ਜ਼ਿੰਦਗੀ ਦਾ ਪੈਂਡਾ ਬੜਾ ਸਾਵਧਾਨੀ ਨਾਲ ਕਰਨ ਵਾਲਾ ਪੈਂਡਾ ਹੈ। ਤੀਜਾ ਬਚਨ ਮਹਾਰਾਜ ਨੇ ਕਿਹਾ ਵੀ ਬੋਝ ਇਸਨੇ ਚੁੱਕਿਆ ਹੋਇਆ ਹੈ ਵਾਸ਼ਨਾਵਾਂ ਦਾ, ਨਿੰਦਾ ਦਾ, ਤੇ ਭਾਰ ਲਗਾਤਾਰ ਇਹਦਾ ਵੱਧਦਾ ਹੀ ਜਾ ਰਿਹਾ, ਇਹਨੂੰ ਘਟਾਉਣ ਦੀ ਕੋਸ਼ਿਸ਼ ਇਹ ਨਹੀਂ ਕਰਦਾ। ਇਵੇਂ ਹੁਣ ਇਸ ਮਨੁੱਖ ਦਾ ਸਫ਼ਰ ਕਿਹੋ ਜਿਹਾ ਹੋਏਗਾ, ਅੱਖਾਂ ਤੋਂ ਦਿਸਦਾ ਨਹੀਂ, ਰਸਤਾ ਔਖਾ ਹੈ, ਬਹੁਤਾ ਭਾਰ ਇਸ ਨੇ ਆਪਣੇ ਸਿਰ ਦੇ ਉੱਤੇ ਚੁੱਕਿਆ ਹੋਇਆ ਹੈ। ਕਬੀਰ ਜੀ ਮਹਾਰਾਜ ਵੀ ਕੁਝ ਅਜਿਹਾ ਹੀ ਪ੍ਰਭਾਵ ਪ੍ਰਤੀਕ ਇਸ ਸ਼ਬਦ ਵਿੱਚ, ਇਸ ਸ਼ਲੋਕ ਵਿੱਚ ਬਖਸ਼ ਰਹੇ ਨੇ। ਹਜ਼ੂਰ ਕਹਿੰਦੇ ਨੇ, ਕਬੀਰ ਭਾਰ ਪਰਾਈ, ਪਰਾਇਆ ਭਾਰ ਸਿਰ ਚੜ੍ਹੈ, ਸਿਰ ਤੇ ਚੜ੍ਹਿਆ ਹੋਇਆ, ਸਿਰ ਤੇ ਚੁੱਕਿਆ ਹੋਇਆ। ਪਰਾਇਆ ਭਾਰ ਕੀ ਹੈ? ਇੱਕ ਤਾਂ ਆਪਣਾ ਭਾਰ ਹੈ ਵੀ ਆਪਣੀ ਜ਼ਿੰਮੇਵਾਰੀ ਹੈ, ਇੱਕ ਤਾਂ ਆਪਣੇ ਅੰਦਰੋਂ ਵਾਸ਼ਨਾਵਾਂ ਉੱਠਦੀਆਂ ਨੇ, ਭੈੜੇ ਖਿਆਲ ਨੇ ਜਿਨ੍ਹਾਂ ਦਾ ਬੋਝ ਮਨ ਤੇ ਰਹਿੰਦਾ, ਸੁਰਤ ਤੇ ਰਹਿੰਦਾ, ਇਸ ਭਾਰ ਨੂੰ ਢੋਣਾ ਹੀ ਔਖਾ ਹੋਇਆ ਪਿਆ। ਤੇ ਦੂਜਾ ਇਸ ਨੇ ਪਰਾਇਆ ਭਾਰ ਚੁੱਕਣਾ ਵੀ ਸ਼ੁਰੂ ਕਰ ਦਿੱਤਾ। ਪਰਾਇਆ ਭਾਰ ਕੀ ਹੈ? ਕਿਸੇ ਦੀ ਨਿੰਦਾ ਕਰਨੀ। ਨਿੰਦਾ ਦਾ ਭਾਵ ਅਰਥ ਸਮਝ ਲਈਏ, ਕਿਸੇ ਮਨੁੱਖ ਦੇ ਗੁਣ ਨੂੰ ਵੀ ਔਗਣ ਕਰਕੇ ਜਾਣਨਾ, ਚੰਗਿਆਈ ਨੂੰ ਵੀ ਬੁਰਾਈ ਕਰਕੇ ਜਾਣਨਾ। ਭਾਵ ਕਿਸੇ ਮਨੁੱਖ ਵਿੱਚ ਭਲਾ ਵੀ ਹੈ, ਗੁਣ ਵੀ ਹੈ, ਚੰਗਾ ਵੀ ਹੈ, ਉਹਦੇ ਗੁਣ ਨੂੰ ਗੁਣ, ਚੰਗਿਆਈ ਨੂੰ ਚੰਗਿਆਈ, ਭਲਿਆਈ ਨੂੰ ਭਲਿਆਈ ਨਹੀਂ, ਬਲਕਿ ਹਰ ਵੇਲੇ ਉਸ ਮਨੁੱਖ ਦੀ ਨਿੰਦਾ, ਬੁਰਾ ਹੀ ਉਸ ਨੂੰ ਮੰਨ ਕੇ ਬਹਿ ਜਾਣਾ ਪਰਮਾਨੈਂਟਲੀ, ਇਹਨੂੰ ਨਿੰਦਾ ਕਿਹਾ ਗਿਆ। ਪਰ ਵਿਚਾਰਨ ਵਾਲੀ ਗੱਲ ਹੈ, ਅਜਿਹਾ ਮਨੁੱਖ ਕਿਉਂ ਕਰਦਾ? ਅਜਿਹਾ ਮਨੁੱਖ ਉਦੋਂ ਕਰਦਾ ਹੈ ਜਦੋਂ ਇਹਨੂੰ ਸ਼ਖਸੀ ਟਕਰਾਅ ਕਹਿ ਦਿੰਦੇ ਨੇ, ਪਰਸਨੈਲਿਟੀ ਕਲੈਸ਼। ਜਦੋਂ ਮੁੱਢੋਂ ਬੰਦਾ ਮੰਨ ਲੈਂਦਾ ਹੈ ਕਿ ਇਹ ਮਨੁੱਖ ਭਾਵੇਂ ਕਿੰਨਾ ਵੀ ਉਜਲਾ ਤੇ ਪਾਕ ਦਾਮਨ ਹੋਵੇ, ਮੈਂ ਇਸ ਦੇ ਵਿਰੋਧ ਵਿੱਚ ਖਲੋਣਾ ਹੈ ਤੇ ਮਤਲਬ ਖਲੋਣਾ ਹੈ, ਇਸ ਨੂੰ ਚੰਗਾ ਨਹੀਂ ਮੰਨਣਾ, ਨਹੀਂ ਜਾਣਨਾ, ਨਹੀਂ ਆਖਣਾ ਤੇ ਮਤਲਬ ਨਹੀਂ ਮੰਨਣਾ। ਫਿਰ ਜਾਣ ਬੁੱਝ ਕੇ ਉਸ, ਕਿਉਂਕਿ ਉਸ ਮਨੁੱਖ ਨੂੰ ਉਹ ਮਨੁੱਖ ਚੰਗਾ ਨਹੀਂ ਲੱਗ ਰਿਹਾ, ਇਸ ਕਰਕੇ ਕੀ ਹੁੰਦਾ ਹੈ, ਆਨੇ ਬਹਾਨੇ ਇੱਧਰੋਂ ਉੱਧਰੋਂ ਜਾਣ ਬੁੱਝ ਕੇ ਉਹਦੇ 'ਚ ਐਬ ਦੱਸੇ ਜਾਂਦੇ ਨੇ, ਔਗਣ ਦੱਸੇ ਜਾਂਦੇ ਨੇ। ਇਹਦੇ 'ਚ ਆਹ ਵੀ ਐਬ ਹੈ, ਆਹ ਵੀ ਔਗਣ ਹੈ, ਆਹ ਵੀ ਔਗਣ ਹੈ। ਕਿਉਂਕਿ ਇੱਕ ਦੌੜ ਲੱਗ ਗਈ ਨਾ ਵੀ ਇਸ ਨੂੰ ਨੀਵਾਂ ਵਿਖਾਉਣਾ ਹੈ। ਕੀ ਅਜਿਹਾ ਕਰਨ ਵਾਲਾ ਮਨੁੱਖ ਕੁਝ ਹਾਸਲ ਕਰਦਾ? ਕਬੀਰ ਜੀ ਮਹਾਰਾਜ ਕਹਿੰਦੇ ਨਹੀਂ, ਉਹ ਤਾਂ ਭਾਰ ਚੁੱਕਦਾ, ਦੂਜਿਆਂ ਦਾ ਭਾਰ ਆਪਣੇ ਸਿਰ ਲੈਂਦਾ ਰਹਿੰਦਾ ਹੈ। ਅਜਿਹਾ ਕਰਨ ਵਾਲੇ ਮਨੁੱਖ ਦੀ ਸੁਰਤ ਜਿਹੜੀ ਹੈ ਉਹ ਚੌਵੀ ਘੰਟੇ ਐਬ ਗੰਦਗੀ ਫਰੋਲਣ ਵਿੱਚ ਗੁਜ਼ਰਦੀ ਹੈ। ਉਹਦਾ ਸਾਰਾ ਸਮਾਂ ਜਿਹੜਾ ਹੈ ਉਹ ਐਬ ਨੂੰ ਫਰੋਲਦਿਆਂ ਗੁਜ਼ਰਦਾ ਹੈ, ਭਾਵੇਂ ਐਬ ਅਗਲੇ 'ਚ ਹੈ ਚਾਹੇ ਨਹੀਂ ਹੈ, ਪਰ ਨਿੰਦਾ ਕਰਨ ਵਾਲੇ ਦੀ ਸੁਰਤ ਜਿਹੜੀ ਉਹ ਚੌਵੀ ਘੰਟੇ ਉਹਦੇ 'ਚ ਐਬ ਲੱਭਣ ਦੀ ਕੋਸ਼ਿਸ਼ ਵਿੱਚ ਲੱਗੀ ਰਹਿੰਦੀ ਹੈ ਵੀ ਕੁਝ ਲੱਭ ਜਾਏ, ਕੁਝ ਲੱਭ ਜਾਏ।